ਵਾਲੀਆਂ ਭੁੱਲ ਜਾਣ ਮਾਮਾ ਪੱਕੇ ਛੇਰ ਹੋਣਗੇ ਤਾਕਤਾਂ ਦੀ ਡੋਜ਼ ਜਿਹੜੇ ਚਿੱਟਾ ਦੱਸਦੇ ਖੇਡਦੇ ਮੈਦਾਨ ਮਿੱਟੀ ਘੇਰ ਹੋਣਗੇ ਜੰਗ ਦਾ ਮੈਦਾਨ ਸਿੱਧਾ ਕਰੇ ਫੈਸਲੇ ਸਰਦਾਰਾਂ ਦੇ ਫੈਨਾਲੇ ਕੋਈ ਗ੍ਰੈਂਡ ਨਹੀਂ ਹੁੰਦੇ ਪੱਗਾਂ ਦੀ ਨਾ ਲੱਗੇ ਕਦੇ ਸੇਲ ਸੱਜਣਾ ਚੁੰਨੀਆਂ 'ਤੇ ਕਦੇ ਕੋਈ ਬ੍ਰੈਂਡ ਨਹੀਂ ਹੁੰਦੇ ਗੁਰੂ ਅੱਗੇ ਹੋਵੇ ਜਨਾਸੀਸ ਤੇ ਗਿਆ ਉਹਨਾਂ ਨੂੰ ਚਪਾਉਂਦੇ ਕੋਈ ਰੀਮਾਂਡ ਨਹੀਂ ਹੁੰਦੇ ਹੋ ਹੁੰਦਾ ਅੱਖਾਂ 'ਚ ਜਨੂਨ ਅਣਖਾਂ ਦਾ ਜਨਾਵੇ ਉਹ ਕਰਦੇ ਨਹੀਂ ਕਦੇ ਹੈਰਾ ਫੇਰੀ ਬੱਲਿਆ ਗੂਗਲ ਤੇ ਨਾ ਕੋਈ ਐਸੀ ਸਾਈਟ ਲੱਭਣੀ ਜਿਹੜੀ ਡਾਊਨਲੋਡ ਕਰਦਾ ਸਲੇਰੀ ਬੱਲਿਆ ਜਾ ਕੇ ਜੰਗਲ 'ਚ ਵੇਖੋ ਸ਼ੇਰ ਕੱਲਾ ਗਰਜੇ ਜੰਗਲ ਚ ਵੇਖੋ ਸ਼ੇਰ ਕੱਲਾ ਗਰਜੇ ਉਲੂਆਂ ਦੇ ਕਹੇ ਤੋਂ ਉਜਾੜ ਨਹੀਂ ਹੁੰਦੇ ਆ ਪੱਗਾਂ ਦੀ ਨਾ ਲੱਗੇ ਕਦੇ ਸੇਲ ਵੀਰਿਆ ਚੁੰਮੀਆਂ ਦੇ ਕਦੇ ਕੋਈ ਬ੍ਰੈਂਡ ਨਹੀਂ ਹੁੰਦੇ ਬਾਜ ਵਾਂਗੂ ਹੁੰਦਾ ਜੇ ਨਾ ਅੱਖਾਂ 'ਚ ਨਿਸ਼ਾਨਾ ਉਹ ਕਰਦੇ ਨਹੀਂ ਫਾਲੋ ਕਦੇ ਨੈਵੀਗੇਸ਼ਨਾ ਗਰੀਲਾ ਬਾਹਰ ਨੀਤੀ ਜਿਹਨੂੰ ਮਿਲੀ ਗੁੜਤੀ 'ਚ ਸ਼ੋਕ ਕਰਦੇ ਨਹੀਂ ਸ਼ੂਟ ਤੇ ਲੋਕੇਸ਼ਨ ਪੰਮਿਆ ਓਏ ਅੰਬਰਾਜ ਉੜਦੇ ਪਰਿੰਦਿਆਂ ਦੇ ਪੰਮਿਆ ਓਏ ਅੰਬਰਾਜ ਉੜਦੇ ਪਰਿੰਦਿਆਂ ਦੇ ਚੇਤੇ ਰੱਖੀ ਕਦੇ ਵੀ ਗੁਆਂਡ ਨਹੀਂ ਹੁੰਦੇ ਪੱਗਾਂ ਦੀ ਨਾ ਲੱਗੇ ਕਦੇ ਸੇਲ ਵੀਰਿਆ ਚੁੰਨੀਆਂ ਦੇ ਕਦੇ ਕੋਈ ਵਹ ਰਹਿੰਦ ਨਹੀਂ ਹੋ ਜਾਵੇ ਨ ਕੰਮੀ ਜੇ نسل ਸ਼ੇਰਾਂ ਦੀ ਅਗਲ ਸੁਣਨ ਵਾਲੀ ਹੈ ਲਖਵਿੰਦਰ ਭਾਜੀ ਹੋ ਜਾਵੇ ਨਕਮੀ ਜੇ نسل ਸ਼ੇਰਾਂ ਦੀ ਸਰਦਾਰਾਂ ਦੇ ਘਰ ਜਨਮ ਲੈ ਕੇ ਜੇ ਕੇਸ ਸਿਰ ਤੋਂ ਚਲੇ ਗਏ ਦਸਤਾਰ ਚਲੇ ਗਈ ਜਿੰਨੇ ਵਰਜੀ ਕਹੀ ਉਹ ਆਪਾਂ ਘੈਂਟ ਸਮਝੋ نسل ਨਕਮੀ ਹੋ ਗਈ ਹੋ ਜਾਵੇ ਨਕਮੀ ਜੇ نسل ਸ਼ੇਰਾਂ ਦੀ ਅੱਗਿੱਦੜ ਵੀ ਫੇਰ ਚਰਵਾਣ ਲੱਗਦੇ ਭੁੱਲ ਰਾਜੇ ਪਰਦਾ ਪੈ ਜਾਵੇ ਮੱਤ ਤੇ ਗੱਪੀ ਵੀ ਫੇ ਬੰਦੇ ਨੂੰ ਸਿਆਣੇ ਲੱਗਦੇ ਸੱਚ ਦਾ ਕਲੰਗਰਾ ਤੇ ਦਿਨ ਕੋਈ ਨਾ ਸੱਚ ਦੇ ਨਾ ਪੰਮਿਆਂ ਜਮਾਨੇ ਹੁੰਦਿਆ ਸੱਚ ਦਾ ਸਿਧਾਂਤ ਖੰਡਿਆਂ ਤੇ ਤੁਰਨਾ ਚਾਪ ਨੂੰ ਸਾਨੂੰ ਨਾ ਹਰ ਜਾਣੇ ਹੁੰਦਿਆ ਸੱਚ ਦਾ ਸਿਧਾਂਤ ਖੰਡਿਆਂ ਤੇ ਤੁਰਨਾ ਚਾਪ ਨੂੰ ਸਾਨੂੰ ਨਾ ਹਰ ਜਾਣੇ ਹੁੰਦਿਆ